ਵੱਡਾ ਮਸਤਾਨਾ,
ਇੱਕ ਬਾਬਾ ਅਕਾਲ
ਦੂਜਾ ਰਬਾਬੀ ਮਰਦਾਨਾ, ਇੱਕ ਬਾਬਾ ਅਕਾਲ ਰਬਾਬੀ ਮਰਦਾਨਾ, ਦੂਜਾ ਮਰਦਾਨਾ।
ਸਭ ਤੋਂ ਜ਼ਿਆਦਾ ਦਰਸ਼ਨ ਕਰਨ ਵਾਲੇ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਲ ਸੇਵਾਵਾਂ ਨਿਭਾਉਣ ਵਾਲੇ,
ਪੰਜਵੇਂ ਪਾਤਸ਼ਾਹ ਕਹਿੰਦੇ, ਭਾਈ, ਉਹ ਚੰਦ ਜਿਨ੍ਹਾਂ ਦੇ ਆਉਣ ਨਾਲ ਜਗਤ ਦਾ, ਸੰਸਾਰ ਦਾ ਉਧਾਰ ਹੁੰਦਾ ਹੈ, ਭਲਾ ਹੁੰਦਾ ਹੈ। ਧਨ, ਉਹਦੀ ਕੁੱਲ, ਉਹਦੀ ਜਾਤ,
ਇਸ ਦੇ ਵਿੱਚ
ਉਹਦਾ ਰਹਿਣਾ, ਕੁਲਵੰਤ ਪਤਵੰਤ।
ਭਾਈ ਮਰਦਾਨਾ ਜੀ ਦੇ
ਉਹੀ ਧਨਵੰਤ ਹੈ, ਉਹੀ ਕੁਲਵੰਤ, ਉਹੀ ਸਭ ਤੋਂ ਧਨਵਾਨ ਹੈ ਜਿਹਨੇ ਸਤਿਗੁਰਾਂ ਦਾ ਸੰਗ ਮਾਣਿਆ। ਖਜ਼ਾਨਿਆਂ ਦੇ ਮਾਲਕ ਤੇ ਵੱਡੀਆਂ ਤੇ ਜ਼ੁਲਮ ਕਰ ਰਿਹਾ ਹੈ।
ਮੇਰਾ ਨਾਂ ਜੀਤ।
ਤੇਰਾ ਇਹ ਕਾਰਜ ਪਾਪਾਂ ਵਾਲਾ ਹੈ।
ਜਨਮ ਦਿਹਾੜਾ ਹਰ ਸਾਲ
ਰਾਜਿਆਂ ਦਾ, ਮਹਾਰਾਜਿਆਂ ਦਾ ਫਰਜ਼
ਜਿਹਦੇ ਵਿੱਚ
ਧੰਨ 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 ਜਨ ਆਇਆ, ਧੰਨ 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 ਜਨ ਆਇਆ, ਧੰਨ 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 ਜਨ ਆਇਆ। ਸ੍ਰੀ ਵਾਹਿਗੁਰੂ। ਦੂਜਾ ਰਬਾਬੀ ਮਰਦਾਨਾ, ਇੱਕ ਬਾਬਾ
ਕਈਆਂ ਸ਼ਹਿਰਾਂ 'ਚ ਮਨਾਇਆ।
ਰਬਾਬੀ ਮਰਦਾਨਾ, ਦੂਜਾ
ਵਧਾਈ ਦੇਣ ਲੱਗ ਪਈ ਅੱਗੇ ਤੋਂ ਵੱਧ
ਮਰਦਾਨਾ। ਜਗਤ ਤਰਾਇਆ। ਪੰਜਵੇਂ ਪਾਤਸ਼ਾਹ ਕਹਿੰਦੇ, ਭਾਈ, ਉਹ ਚੰਦ
ਭਾਈ ਮਰਦਾਨਾ ਜੀ ਦਾ 566ਵਾਂ ਜਨਮ ਦਿਹਾੜਾ ਜਿਹੜਾ ਸਾਰੀ ਦੁਨੀਆ ਦੇ ਵਿੱਚ ਜਿਹੜੇ ਉਹਨਾਂ ਨਾਲ ਪਿਆਰ ਕਰਨ ਵਾਲੇ ਨੇ, ਉਹ ਮਨਾਉਂਦੇ ਨੇ। ਮੈਨੂੰ ਵੀ ਬੜਾ ਮਾਣ ਹੈ ਕਿ ਮੇਰੇ ਆਪਣੇ ਅਸੈਂਬਲੀ ਹਲਕਾ ਕਾਦੀਆਂ ਦੇ ਵਿੱਚ ਪਿੰਡ ਠੱਕਰ ਸੰਧੂ ਬੜਾ ਇਤਿਹਾਸਕ ਪਿੰਡ ਹੈ ਤੇ ਪਿਛਲੇ 15 ਸਾਲ ਤੋਂ ਲਗਾਤਾਰ ਸੰਗਤਾਂ ਜਿਹੜੀਆਂ ਨੇ ਭਾਈ ਮਰਦਾਨਾ ਜੀ ਦਾ ਜਨਮ ਦਿਹਾੜਾ ਬਹੁਤ ਜੋਸ਼ੋ ਖਰੋਸ਼ ਨਾਲ ਮਨਾਉਂਦੇ। ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ ਸਿੱਖ ਇਤਿਹਾਸ ਦੇ ਵਿੱਚ। ਪਹਿਲੀ ਪਾਤਸ਼ਾਹੀ ਨਾਲ ਜਿਹੜੇ ਉਹਨਾਂ ਦੇ ਤਾਅਲੁਕ ਸਨ, ਜਿਹੜਾ ਉਹਨਾਂ ਨੇ ਇੱਕ ਸੰਦੇਸ਼ ਪਿਆਰ ਦਾ ਦਿੱਤਾ, ਜਸਟਿਸ ਦਾ ਸੰਦੇਸ਼ ਦਿੱਤਾ, ਉਹ ਅੱਜ ਦੇ ਦਿਨ ਵੀ ਮੈਂ ਸਮਝਦਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਦੇਸ਼ ਨੂੰ ਇੱਕ ਰੱਖਣਾ, ਲੋਕਾਂ 'ਚ ਭਾਈਚਾਰਕ ਪਿਆਰ ਬਣਾ ਕੇ ਰੱਖਣਾ। ਅੱਜ ਦਾ ਸੰਦੇਸ਼ ਜਿਹੜਾ ਹੈ, ਅੱਜ ਤੋਂ ਭਾਵੇਂ 550 ਸਾਲ ਪਹਿਲੇ ਜਿਹੜਾ ਸੰਦੇਸ਼ ਦਿੱਤਾ ਸੀ, ਉਹ ਅੱਜ ਦੇ ਦਿਨ ਵੀ ਉਹਦਾ ਬਹੁਤ ਵੱਡੀ ਅਹਿਮੀਅਤ ਹੈ। ਸੋ ਮੈਂ ਅੱਜ ਉੱਥੇ ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋਣ ਵਾਸਤੇ ਵਿਸ਼ੇਸ਼ ਤੌਰ ਹਾਜ਼ਰ ਹੋਇਆ ਤੇ ਮੈਂ ਸਾਰੇ ਪਿੰਡ ਵਾਲਿਆਂ ਦਾ, ਸਾਰੀ ਸਾਧ ਸੰਗਤ ਦਾ ਬਹੁਤ ਮਸ਼ਕੂਰ ਹਾਂ ਕਿ ਉਹ ਬੜੇ ਜਲੋ ਜਲੌ ਦੇ ਨਾਲ, ਬਹੁਤ ਪਿਆਰ ਨਾਲ, ਸਤਿਕਾਰ ਨਾਲ ਬਾਬਾ ਮਰਦਾਨਾ ਜੀ ਦਾ ਜਨਮ ਦਿਨ ਹਰ ਸਾਲ ਮਨਾਉਂਦੇ। ਬਹੁਤ ਬਹੁਤ ਸ਼ੁਕਰੀਆ।